ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਅੱਜ ਨਾ ਤੁਹਾਡੇ ਨਾਲ ਆਪਾਂ ਇੱਕ ਚੀਜ਼ ਸਾਂਝੀ ਕਰਨ ਲੱਗੇ ਆ ਤੇ ਹੈ ਇੱਕ ਗੱਲ, ਸੌਰੀ, ਇੱਕ ਗੱਲ ਸਾਂਝੀ ਕਰਨ ਲੱਗੇ ਆ।
ਗੱਲ ਇੱਕ ਗੱਲ
ਗੱਲ ਕੀ ਹੈ ਜੀ, ਜਿਨ੍ਹਾਂ ਦੇ ਉਮਰ ਤੋਂ ਪਹਿਲਾਂ ਚਿੱਟੇ ਵਾਲ ਆ, ਛੋਟੀ ਉਮਰ 'ਚ ਧੌਲੇ ਆ ਜਾਂਦੇ, ਜਿਵੇਂ ਕਿ ਮੇਰੇ ਥੋੜੇ ਥੋੜੇ ਆ ਗਏ ਆ, ਨਿੱਕੇ ਵੀਰ ਦੇ ਵੀ ਆ ਗਏ ਆ ਥੋੜੇ ਥੋੜੇ।
ਹਾਂ, ਛੋਟੀ ਉਮਰ ਚ ਤੋਲਿਆ
ਤੇ ਉਹ ਨਾ ਜੀ ਹੈ ਸਾਡੇ ਚਾਚਾ ਜੀ ਦਾ ਬੇਟਾ, ਉਹ ਹਲੇ ਮੈਨੂੰ ਲੱਗਦਾ ਇੱਕੀ ਬਾਈਆਂ ਸਾਲਾਂ ਦਾ, ਉਹਦੇ ਵੀ ਧੌਲੇ ਆ ਗਏ।
ਸਭ ਤੋਂ ਪਨੀਤ ਤੇ ਆ ਗਏ ਵੀਹਾਂ ਸਾਲਾਂ ਦਾ।
ਤੇ ਉਹ ਨਾ ਜੀ ਅਸੀਂ ਇੱਕ ਤੇਲ ਬਣਾਉਣ ਲੱਗੇ ਹਾਂ ਅੱਜ, ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕੀ ਕੀ ਉਹਦੇ ਵਿੱਚ ਪੈਂਦਾ ਤੇ ਕਿੱਦਾਂ ਉਹ ਬਣਾਈਦਾ ਤੇ ਉਹ ਬਾਕੀ ਯੂਜ਼ ਕਰਨ ਤੋਂ ਬਾਅਦ ਚ ਵੀਡੀਓ ਵੇਖੀ ਆ।
ਅਸੀਂ ਵੀ ਓਦਾਂ ਵੀਡੀਓ ਹੀ ਵੇਖੀ ਆ, ਸਾਨੂੰ ਵੀ ਵਰਤਨ ਤੇ ਬਾਅਦ ਚ ਪਤਾ ਲੱਗੂਗਾ ਵੀ। ਸਤਿ ਸ਼੍ਰੀ ਅਕਾਲ ਜੀ, ਪਹਿਲੀ ਗੱਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹਾਂ, ਵਰਤਨ ਤੇ ਪਤਾ ਲੱਗੂਗਾ ਕਿ ਫਾਇਦਾ ਹੈਗਾ ਕਿ ਨਹੀਂ ਹੈਗਾ, ਹੈਨਾ?
ਕਿ ਨਹੀਂ ਹੈਗਾ। ਅਸੀਂ ਬਣਾ ਲੈਣ ਲੱਗੇ ਆ ਕਿਉਂਕਿ ਘਰੇ ਸਾਡੇ ਕੋਲ ਆਲਰੇਡੀ ਸਭ ਕੁਝ ਪਿਆ ਹੈਗਾ ਵਾ। ਤੁਸੀਂ ਵੇਖਿਆ ਹੋਣਾ ਵਾ ਰਾਹ ਚ ਆਉਂਦੇ ਮੰਮੀ ਹੋਣਾ ਫੁੱਲ ਫਲ ਜੇ ਤੋੜ ਹੀ ਲਏ ਆ ਤੇ ਉਹਨਾਂ ਵਿਚਾਰਿਆਂ ਦੀ ਹਾਲਤ ਵੀ ਸੁੱਖ ਨਾਲ ਗਰਮੀ ਦਾ ਕਰਕੇ ਇਕੱਠੇ ਜਿਹੇ ਹੋ ਗਏ ਹੋਰ ਤਰ੍ਹਾਂ ਦੇ। ਤੇ ਹੁਣ ਉਹ ਦੱਸਦੇ ਆ ਜੀ ਤੁਹਾਨੂੰ ਜੀ। ਸਭ ਤੋਂ ਪਹਿਲਾਂ ਰੱਖਣੀ ਸਟੀਲ ਦੀ ਕੜਾਈ ਗੈਸ ਤੇ,
ਜਿਹੜੀ ਮਰਜ਼ੀ ਰੱਖ ਲਓ।
ਤੇ ਫਿਰ ਉਹਦੇ ਵਿੱਚ ਪਾਉਣਾ ਜੀ ਨਾਰੀਅਲ ਤੇਲ।
ਨਾਰੀਅਲ ਦਾ
ਇਹ ਉਹ ਪਾ ਛੱਡਿਆ ਜੇ ਨਾਰੀਅਲ ਤੇਲ ਓਰੀਜਨਲ, ਇਹ ਅਸੀਂ ਪਿਓਰ ਨਾਰੀਅਲ ਦਾ ਤੇਲ ਆ।
ਇਹ, ਹਾਂ, ਪਿਓਰ ਨਾਰੀਅਲ ਦਾ ਤੇਲ ਹਜ਼ੂਰ ਸਾਹਿਬੋਂ ਕੋਹਲੂ ਤੋਂ ਲਿਆਂਦਾ ਸੀਗਾ।
ਤੇ ਇਸ ਤੋਂ ਬਾਅਦ ਕੀ ਪੈਣਾ ਮੰਮੀ? ਇਹ ਗਰਮ ਹੋਣ ਤੇ ਪੈਣਾ ਜੋ ਵੀ ਪੈਣਾ?
ਹਾਂ,
ਇਹ ਗਰਮ ਹੋਣ ਤੇ ਪੈਣਾ, ਠੀਕ ਆ।
ਧੀਮੀ ਆਂਚ ਤੇ ਪਕਾਏਂਗੇ ਬਾਅਦ ਵਿੱਚ।
ਧੀਮੀ ਆਂਚ ਪਰ
ਹਾਂ, ਹੁਣ ਮੈਂ ਚੀਜ਼ਾਂ ਪਾ ਕੇ ਇਹਨੂੰ ਕਾੜ ਲੈਣਾ, ਫਿਰ ਦੂਜਾ ਤੇਲ ਹੋਰ ਹੈਗਾ, ਉਹਨੂੰ ਆਪਾਂ ਮਿਕਸ ਕਰ ਲਾਂਗੇ ਇਹਦੇ ਵਿੱਚ, ਕਿਉਂਕਿ ਇਹ ਥੋੜਾ ਵਾ।
ਉਹ ਵਿੱਚ। ਅੱਛਾ, ਉਹ ਕਾੜਨ ਦੀ ਨੀ ਲੋੜ, ਉਹ ਇਦਾਂ ਮਿਕਸ ਹੋ ਜਾਣਾ। ਇਹਦੇ ਵਿੱਚ ਉਹਦਾ ਪੈਣਾ ਕੀ ਕੀ ਹੈ, ਮਾੜਾ ਮੋਟਾ ਦੱਸ ਦਿਓ।
ਆਹੋ, ਨਹੀਂ ਉਹਨੂੰ ਕੀ। ਹਮ, ਇਹਦੇ ਵਿੱਚ ਮੈਂ ਜਿਹੜੀ ਵੀਡੀਓ ਵੇਖੀ ਸੀ, ਆਹ ਫੁੱਲਾਂ ਦਾ ਨਾਮ ਨਹੀਂ ਮੈਨੂੰ ਵੈਸੇ ਪਤਾ ਇਹ ਕੀ ਹੈ, ਕਿਹੜੇ ਫੁੱਲ, ਰੈੱਡ ਕਲਰ ਦੇ ਬਾਹਰ ਜਿਹੜੇ ਡਾਹਣੀ ਨੂੰ ਲੱਗੇ ਉਹ ਸਹੀ ਆ, ਹੈਨਾ?
ਹਾਂ, ਬੈਂਡ ਬਾਜੇ ਜਿਹੇ ਵਾਲੇ ਫੁੱਲ ਵਾ, ਬੈਂਡ ਬਾਜੇ ਜਿਹੇ ਵਾਲੇ। ਆਹੋ ਆ ਬੈਂਡ ਬਾਜੇ ਜਿਹੇ ਵਾਲੇ ਫੁੱਲ ਵਾ, ਇਹ ਤੋੜ ਕੇ ਵਿੱਚ ਪਾਉਣੇ ਆ।
ਆਹੋ, ਤੇ ਇੱਕ ਕੜੀ ਪੱਤਾ
ਇੱਕ ਪੜੀ ਕੱਤਾ,
ਤੇ
ਕੜੀ ਪੱਤਾ, ਤੇ ਬਸ ਇਹ ਦੋ ਚੀਜ਼ਾਂ ਪਾਉਣੀਆਂ।
ਹਾਂ ਨਹੀਂ, ਇੱਕ ਮਨੀ ਮੇਥੇ, ਕਲੌਂਜੀ।
ਅੱਛਾ ਅੱਛਾ, ਮੇਥੇ ਵੀ ਪਾਉਣਾ ਤੇ ਕਲੌਂਜੀ ਵੀ ਪਾਉਣੇ ਆ ਤੇ ਇਹਨਾਂ ਨੂੰ ਕਾੜੀ ਜਾਣਾ ਤੇ ਫਿਰ ਬਾਅਦ ਚ ਪੁਣ ਕੇ ਕੱਚ ਦੀ ਸ਼ੀਸ਼ੀ 'ਚ ਹੈ।
ਆਹੋ, ਕਾੜ ਲੈਣਾ ਪਾ ਲਓ। ਨਹੀਂ, ਜਿਹਦੇ ਚ ਮਰਜ਼ੀ ਪਾ ਲਓ, ਜਿਹਦੇ ਚ ਆਪਾਂ ਅੱਗੇ ਤੇਲ ਵਰਤੋਂ ਵਾਲਾ ਪਾਉਂਦੇ ਆ ਉਹਦੇ ਵਿੱਚ ਪਾ ਲਓ। ਫਿਰ ਸਾਡੀ ਸਾਗਰ ਨੂੰ ਧੌਲੇ ਆਏ ਆ, ਅਸੀਂ ਆਪਣੀ ਸਾਗਰ ਦੇ ਸਿਰ 'ਚ ਲਾਵਾਂਗੇ।
ਠੀਕ ਆ। ਨਹੀਂ, ਮੈਨੂੰ ਆਏ ਆ, ਮੇਰੇ ਆਏ ਆ ਜੀ, ਮੇਰੀ ਤੇ ਗਿੱਚੀ 'ਚ ਵੀ ਆਏ ਚਾਰ ਪੰਜ, ਦਾੜੀ 'ਚ ਵੀ ਅੱਠ ਦਸ ਆ ਗਏ ਆ, ਕਾਫੀ ਆਏ ਆ। ਤੇ ਚਲੋ ਡਾਲੇ ਮੰਮੀ, ਕਿਆ ਵੀ ਟਾਈਮ ਲੱਗੇਗਾ?
ਬਾਹਰ ਜਿਹੜੀ ਡਾਹਣੀ ਡਾਹਣੀ ਨੂੰ ਲੱਗੇ ਨਾ ਫੁੱਲ, ਉਹ ਉੱਥੇ ਪਏ, ਉਹ ਵੀ ਲੈ ਕੇ ਆ।
ਉਹ ਸ਼ੈੱਡ 'ਚ ਪਏ ਕਾਰ ਵਾਲੇ ਜੋ ਲੈ ਕੇ ਆਈ। ਫੁੱਲ ਵਿਖਾਈਏ ਕਿਹੜੇ ਹੁੰਦੇ ਆ ਉਹ, ਫੁੱਲ ਵਿਖਾਈਏ ਕਿਹੜੇ ਆ।
ਤੂੰ ਡਾਣੀ ਲਿਆ। ਚੱਲ ਚੱਲ ਦੱਸੋ।
ਕਮੈਂਟ ਕੀਤਾ ਵੀ ਘਮੰਡ ਬੜਾ ਵਾ ਆਂਟੀ ਦੇ ਵਿੱਚ।
ਘਮੰਡ ਨਹੀਂ।
ਤੁਸੀਂ ਨੀ ਪੜ੍ਹਿਆ ਕਮੈਂਟ? ਆਹੋ, ਤੇ ਮੈਂ ਉਹ ਕਲੀਅਰ ਕਰਨਾ ਚਾਹੁੰਦੀ ਆ ਵੀ ਜਿਹਨੂੰ ਲੱਗਦਾ ਵਾ ਨਾ ਮੇਰੇ ਵਿੱਚ ਘਮੰਡ ਆ, ਉਹ ਮੈਨੂੰ ਦੱਸੇ ਵੀ ਮੇਰੀ ਕਿਹੜੀ ਗੱਲ 'ਚ ਘਮੰਡ ਬਲਪਦਾ ਵਾ।
ਤੁਸੀਂ ਮਾਤਾ, ਮੈਂ ਤੇ ਚੱਲ ਪੜਿਆ ਨਹੀਂਗਾ, ਐਵੇਂ ਕੀ ਪਤਾ ਕਿਹੜਾ ਵਾ ਉਹ ਜਿਹੜਾ ਕਮੈਂਟ ਦੇ।
ਹਾਂ, ਨਹੀਂ ਪਰ ਬਹੁਤ ਗਲਤ ਲੱਗਦਾ ਨਾ, ਮਤਲਬ ਕਿ ਚੰਗਾ ਨਹੀਂ ਲੱਗਦਾ।
ਉਹਨਾਂ ਨੂੰ ਬੋਲਣ ਦੇ, ਜਿਹੜੇ ਇੰਨੇ ਪਿਆਰ ਕਰਦੇ, ਜਿਹੜੇ ਇੰਨਾ ਵਧੀਆ ਕਮੈਂਟ ਕਰਦੇ ਆ, ਆਪਾਂ ਨੂੰ ਉਹਨਾਂ ਦਾ ਕਰਨਾ ਚਾਹੀਦਾ। ਇਹ ਜਿਹੜੇ ਇਹੋ ਜਿਹਾ ਫਾਲਤੂ ਬੋਲਦੇ ਰਹਿੰਦੇ, ਇਹਨਾਂ ਦੀ ਨਹੀਂ ਪਰਵਾਹ ਕਰੀ ਦਿੰਦੀ, ਕੋਈ ਟੈਨਸ਼ਨ ਨਹੀਂ।
ਆਹੋ, ਤੇ ਤੁਸੀਂ ਮੇਰੇ ਨਾਲ ਕਿੱਥੇ ਵਰਤੇ ਜੇ, ਕਿੱਥੇ ਵੇਖਿਆ ਵਾ ਵੀ?
ਉਹ ਜੱਜ ਕਰਨ ਲੱਗ ਜਾਂਦੇ ਆ ਲੋਕ ਛੇਤੀ ਵੀ ਸ਼ਾਇਦ ਲੋਕ ਜੇ ਬੋਲਣੀ ਤੋਂ ਮਾੜਾ ਮਾੜਾ, ਕਿਸੇ ਵੇਲੇ ਬੰਦੇ ਦਾ ਮੂਡ ਵੀ ਇਦਾਂ ਹੁੰਦਾ ਵਾ, ਕਿਸੇ ਦੇ ਵੇਲੇ ਬੰਦੇ ਦੇ ਮਾਈਂਡ 'ਚ ਹਨਾ ਕੁਛ ਨਾ ਕੁਛ ਚੱਲਣ ਡਿਆ ਹੁੰਦਾ ਵਾ।
ਹਾਂ, ਆਹੋ। ਹੂੰ।
ਆ ਲਓ ਜੀ, ਆ ਗਏ ਜੀ। ਮੰਮੀ ਆ ਲਓ, ਪਹਿਲਾਂ ਆ ਤੋੜੋ। ਮਾਂ ਪਹਿਲਾਂ ਆ ਤੋੜੋ। ਆ ਜੀ ਆ ਬੈਂਡ ਵਾਜਾਂ ਵਾਲੇ ਹੁੰਦੇ ਫੁੱਲ,
ਆਵੇ ਆ, ਆਹੋ, ਇਹ ਬੜੇ ਵਧੀਆ ਵਾ ਫੁੱਲ।
ਇਹ ਕਿੱਥੋਂ ਤੋੜੇ?
ਇਹ ਆਪਾਂ ਕੱਲ ਲਿਆਂਦਾ ਸੀਗਾ। ਮਨਜੀਤ ਮੈਨੂੰ ਆਂਦੀ, ਮਨਜੀਤ ਮੈਨੂੰ ਆਂਦੀ ਮੈਂ ਤੇ ਕੱਲ ਵੇਖੇ, ਮੈਂ ਤੇ ਵੇਖੇ ਨਹੀਂ ਡਾਹਣੀ ਨੂੰ ਲੱਗੇ।
ਜਿਹੜੇ ਤੇਰੇ ਵਾਲੇ ਬੰਨੇ ਆ। ਹਾਂ
ਸਵੇਰੇ ਬੜੇ ਸੋਹਣੇ ਨਾ ਉੱਥੇ ਕੁਰਸੀ ਤੇ ਪਏ ਏਦਾਂ ਹੀ ਖਿਲੇ, ਬੜੇ ਵਧੀਆ ਲੱਗਣ ਡਏ ਸੀ।
ਹਾਂ, ਯਾਰ ਵਿਚਾਰਿਆਂ ਦਾ ਕੀ ਕਸੂਰ ਆ
ਕੋਈ ਗਲਤੀ ਨਹੀਂ ਹੈ ਇਹਨਾਂ ਦੀ ਹੈ।
ਹੈ ਗਰੀਬਾਂ ਦਾ ਹੈ ਨਹੀਂ ਕੋਈ ਵੀ। ਹੁਣ ਆ ਵੀ ਸੁੱਟਣੇ ਆ ਮਾਂ,
ਨਹੀਂ, ਵਿੱਚੋਂ ਮੈਂ ਚੰਗੇ ਚੰਗੇ ਵੇਖ ਕੇ।
ਆਵੇ ਚੰਗੇ ਆ, ਸਾਰੇ ਚੰਗੇ ਆ, ਬਸ ਗਰਮੀ ਨਾਲ ਅੱਧ ਮੋਏ ਜਿਹੇ ਹੋਏ ਆ।
ਨਹੀਂ ਮੈਂ
ਆ ਕੀ ਆ ਮਾਂ?
ਆਹ ਕੱਦੂ।
ਮੰਮੀ ਆ ਕੀ ਆ? ਮੇਥੀ। ਮੰਮੀ ਆ ਕੀ ਆ?
ਅੱਛਾ, ਮੇਥੇ।
ਆ ਕੀ ਆ? ਮੇਥੇ।
ਮਤਲਬ ਓਦਾਂ ਜ਼ਿਆਦਾ ਵੀਡੀਓ ਦੇ ਵਿੱਚ ਇਹਨੂੰ ਮੇਥੀ ਬੋਲਦੇ ਆ, ਪਰ ਆਪਾਂ ਇੱਥੇ ਮੇਥੇ ਬੋਲਦੇ ਆ ਪੰਜਾਬ ਦੇ ਵਿੱਚ।
ਹੁਣ ਸਾਡੀ ਸਾਡੀ ਮੰਮੀ ਜੀ ਉਹ ਵੈਦ ਬਣ ਚੁੱਕੀ ਆ, ਇਹ ਖੁਦ ਵੀਡੀਓ ਵੀ ਬੜੀਆਂ ਵੇਖਦੀ ਆ, ਤੇ ਅੱਜ ਉਹ ਇੱਕ ਨੁਕਤਾ ਅਸੀਂ ਅਪਲਾਈ ਕਰਨ ਲੱਗੇ ਖੁਦ ਤੇ, ਵੇਖਦੇ ਆ ਕੀ ਫਾਇਦਾ ਹੁੰਦਾ ਵਾ।
ਆਹੋ। ਹਾਂ,
ਜੇ ਤੇ ਫਾਇਦਾ ਹੋਊਗਾ ਤੇ ਇਹ ਵੀ ਸਾਂਝਾ ਕੀਤਾ ਜਾਊਗਾ ਵੀ ਹੋਇਆ ਕਿ ਨਹੀਂ ਹੋਇਆ। ਮੰਮੀ ਸਮੈਲ ਬੜੀ ਵਧੀਆ ਆਉਂਦੀ ਓ,
ਨਾਰੀਅਲ ਦਾ ਤੇਲ ਆ ਬੱਚੇ, ਇੱਥੇ ਮੈਂ ਚਮਚਾ ਰੱਖਿਆ ਸੀ।
ਮੈਨੂੰ ਬੜੀ ਵਧੀਆ ਲੱਗਣ ਦੀ ਸਮੈਲ। दो चमचे, दो स्पून, डेढ़ स्पून मेथी का, काली कलौंजी, कलौंजी कौन सी कलौंजी भी डेढ़
ਡੇਢ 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 ਤੇਲ ਉਧਰ ਵਾਗਾ, ਬਾਕੀ ਐਡ ਕਰਨ ਲੱਗੀ ਹੈ। ਹੂੰ, ਆਹੋ, ਡੇਢ ਕੁ ਚਮਚਾ ਪਾ
डेढ़ स्पून कलौंजी का। इसे धीमी आंच पर उबालें। कितना टाइम कितना टाइम पकाना है?
ਪਕਾਏ ਹਾਂ, ਦਸ ਪੰਦਰਾਂ ਮਿੰਟ ਪਕਾ ਲਾਂਗੇ।
कितना टाइम? दस पंद्रह मिनट पकाना है। पकाने के बाद इसको ठंडा होने के बाद में जार में
ਆਪਾਂ ਪੰਜਾਬੀ ਹੁੰਦੇ ਆ, ਆਪਾਂ ਨੇ ਕੋਈ ਹਿੰਦੀ ਚ ਗੱਲ ਨਹੀਂ ਹੁੰਦੀ, ਜਾਰ ਮੈਂ ਡਾਲਣਾ।
<laughs> ਔਰ ਚ ਕੀ ਬੋਤਲ ਚ, ਪਲਾਸਟਿਕ ਦੀ ਚ,
ਏਦਾਂ ਦੇ ਡੱਬੇ 'ਚ ਪਾਵਾਂਗੇ, ਆਪਣਾ ਹੈਗਾ ਨਾਰੀਅਲ ਦੇ ਤੇਲ ਜਿਹਦੇ 'ਚ ਆਪਾਂ ਤੇਲ ਚੋਂ।
ਇਦਾਂ ਦੇ ਬੋਤਲ ਚ, ਠੀਕ ਆ। ਹੁਣ ਬਾਕੀ ਜੀ ਅਗਲਾ ਇਹ ਤੋਂ ਜਿਹੜਾ ਸਟੈਪ ਹੋਊਗਾ ਤੁਹਾਨੂੰ ਫੇਰ ਵਿਖਾਉਨੇ ਆ। ਹੁਣ ਹਲੇ ਮਤਲਬ ਹੋਣ ਦੀ ਜਾਣਾ ਵਾ, ਕਿੰਨਾ ਟਾਈਮ ਕਰਨੇ ਆ ਇਹ?
ਹਾਂ, ਉਹ ਸੜ ਜਾਣਗੇ ਜਦੋਂ ਸਾਰੀਆਂ ਚੀਜ਼ਾਂ ਵਿੱਚ।
ਅੱਛਾ, ਜਦੋਂ ਸਾਰਿਆਂ ਦਾ ਬੇੜਾ ਗਰਕ ਹੋ ਗਿਆ, ਲੈ, ਮਤਲਬ ਸੜ ਗਈਆਂ ਜਦੋਂ, ਹਨਾ।
ਏਦਾਂ ਨਹੀਂ ਆਖੀਦਾ।
ਬਣ ਰਿਹਾ ਜੀ ਤੇਲ ਸਾਡੀ ਦਾੜੀ ਦਾ, ਸਾਡੇ ਮਤਲਬ ਚਿੱਟੇ ਵਾਲਾਂ ਨੂੰ ਖਤਮ ਕਰਨ ਦਾ।
ਪੁਨੀਤ ਦੇ ਵੀ ਬੜੇ ਧੌਲੇ ਆਏ ਨੇ ਨਾ। ਆਂਦੇ ਜਿਹੜੇ ਛੋਟੀ ਉਮਰ 'ਚ।
ਬਾਬਾ ਦਾ ਟਾਈਮ ਤੋਂ ਪਹਿਲਾਂ ਤਾਂ ਨਹੀਂ ਲਿਆਉਣੇ ਚਾਹੀਦੇ ਤੈਨੂੰ, ਪਰ ਫਿਕਰਾਂ ਟੈਨਸ਼ਨਾਂ ਸੌ ਕਮੀਆਂ ਹੁੰਦੀਆਂ ਸਰੀਰ ਦੇ ਵਿੱਚ, ਜਿਹਦਾ ਕਰਕੇ ਸਾਰਿਆਂ ਨੂੰ ਅੱਜ ਦੀ ਡੇਟ 'ਚ ਆਉਣ ਡੇ ਆ। ਚਲੋ
ਆਹੋ, ਆਪਾਂ ਕਿਹੜਾ ਕੋਈ ਚੀਜ਼ ਮਾੜੀ ਚੀਜ਼ ਵਾ, ਇਹ ਤੇ ਇੱਕ ਨੈ- ਮਤਲਬ ਕਿ ਨੈਚੁਰਲ ਜਿਹਾ ਤੇਲ ਬਣ ਜਾਣਾ।
ਹਾਂਜੀ ਹਾਂਜੀ ਹਾਂਜੀ, ਓਕੇ ਓਕੇ, ਬਣਾਓ ਫਿਰ ਦੱਸਿਓ ਮੈਨੂੰ। ਲਓ ਜੀ, ਸਾਡਾ ਤੇਲ ਬਣ ਕੇ ਤਿਆਰ ਆ।
ਹੂੰ
ਇਹ ਤਾਂ ਕਾਲੇ ਤੇਲ ਵਰਗਾ ਹੋ ਗਿਆ ਵਾ।
ਚੰਗਾ ਨਾ, ਵਾਲ ਵੀ ਕਾਲੇ ਤੇਲ ਨੇ ਕਾਲੇ ਨਾਲੇ ਤੁਹਾਨੂੰ।
ਤੇ ਸੱਚ ਨਾ ਹਾਲੇ ਆਪਾਂ ਉਹ ਤੁਸੀਂ ਫੁੱਲ ਨਹੀਂ ਸੀ ਤੋੜਨ ਡੇ, ਤੇ ਉਹ ਫੁੱਲਾਂ ਨੂੰ ਕਹਿੰਦੇ ਕੀ ਆ?
ਪੁਨੀਤ ਵਿਚਾਰਾ ਤਰਲੇ ਲੈਣ ਦੇ। ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੇ ਮੈਂ ਕਿਹਾ ਉਹ ਫੁੱਲਾਂ ਨੂੰ ਕਹਿੰਦੇ ਕੀ ਆ, ਬੜੇ ਜਾਣੇ ਪੁੱਛਣ ਡੇ ਮੈਨੂੰ ਵੀ ਵੀ ਉਹ ਫੁੱਲ ਦਾ ਨਾਮ ਕੀ ਆ, ਕਿੱਦਾਂ ਵਾ ਉਹ ਜੀ।
ਨਾ ਤੇ ਮੈਨੂੰ ਨਹੀਂ ਪਤਾ। ਉਦਣ ਜਿਹੜੀ ਤੋੜ ਦੇ ਵੀਡੀਓ ਬਣਾਈ ਸੀ ਨਾ, ਉਹਦੇ 'ਚ ਕਿਸੇ ਨੇ ਕਮੈਂਟ ਕਰਕੇ ਦੱਸਿਆ ਕਿ ਗਲਹੜ ਕੇ ਪਤਾ ਨਹੀਂ ਏਦਾਂ ਕੁਛ।
ਉਹ ਆਹੋ ਇਦਾਂ ਦਾ ਹੀ ਆ ਕੋਈ ਫੁੱਲ ਜੀ, ਨਾ ਤੇ ਸਾਨੂੰ ਵੀ ਨਹੀਂ ਪਤਾ, ਅਸੀਂ ਵੀਡੀਓ ਵੇਖ ਕੇ ਬਣਾਇਆ ਤੇਲ। ਹੁਣ ਵੇਖੋ ਇਹ ਰੱਬ ਜਾਣਦਾ ਕਾਲੇ ਕਰਦਾ ਕਿ ਕੀ ਕਰਦਾ ਵਾ। ਮਾਂ ਚਲੋ ਪੁਣੀਏ ਫਿਰ। ਤੇ ਅੱਜ ਜੀ ਮੌਸਮ ਪੂਰਾ ਐਂਡ, ਉਹ ਜਿਹੜਾ ਅੱਧਾ ਵਲੋਗ ਸੀ ਉਹ ਦੋ ਦਿਨ ਪਹਿਲਾਂ ਦਾ ਸੀ, ਇਹ ਅੱਜ ਦੋ ਦਿਨ ਬਾਅਦ ਦਾ। ਤੇ ਅੱਜ ਪੈਣ ਡਿਆ ਮੀਂਹ। ਤੇ ਅੱਜ ਜੀ ਸਾਡੇ ਪਿੰਡ ਗੁਰੂ ਮਹਾਰਾਜ ਦੇ ਘਰ ਆਪਾਂ ਅਖੰਡ ਪਾਠ ਸਾਹਿਬ ਆਰੰਭ ਕਰਾਉਣੇ, ਮੇਲਾ ਵਾ ਕਿਉਂਕਿ ਸਾਡੇ ਪਿੰਡ। ਸੋ ਹੁਣ ਚਲੋ ਪੁੜੋ। ਓਹੋ ਗਰਮ ਲੱਗਾ, ਗਰਮ ਲੱਗਾ, ਲੈ ਮੈਂ ਪੁਣਦਾ।
ਹੂੰ ਨਹੀਂ ਨਹੀਂ,
ਤੇ ਇਹ ਜੀ ਪੁਣਨਾ ਵੀ ਸਪੈਸ਼ਲ ਕੱਚ ਜੀ ਭਾਂਡੇ 'ਚ ਹੀ ਆ, ਜਿਵੇਂ ਮੰਮੀ ਸਾਡੀ ਨੇ ਕਾਫੀ ਦੇ ਕੱਪ ਉਹਦੇ 'ਚ ਪੁਣ ਲੈਣਾ ਵਾ।
ਕੱਚ।
ਮੰਮੀ ਪਰ ਕਾਫੀ ਵਾਲੇ ਚ ਉਹਦੇ ਚੋਂ ਲਾਇਆ ਕਿੱਦਾਂ, ਆਪਾਂ ਕਿੱਦਾਂ ਕਰਨਾ? ਮੈਨੂੰ ਬਲੈਕ ਕਾਫੀ ਲੱਗਣ ਡਈ ਆ। धीमी आंच पर पकाएं और बाद में हल्का हल्का अपने बालों में घिसाएं।
ਹੂੰ।
ਇਹ ਬਟਾਂਦਰਾ, ਅੱਛਾ ਅੱਛਾ, ਠੀਕ ਹੈ ਠੀਕ, ਸਮਝ ਗਿਆ ਸਮਝ ਗਿਆ ਸਮਝ ਗਿਆ।
ਇਹ ਆਪਣਾ ਤੇ
ਤੇ ਜੀ ਇਹ ਤੁਸੀਂ ਵੀ ਬਣਾ ਕੇ ਅਪਲਾਈ ਕਰ ਸਕਦੇ, ਕੋਈ ਬਾਹਲਾ ਖਰਚਾ ਨਹੀਂ ਇਹਦਾ, ਕੋਈ ਮਤਲਬ ਸਾਈਡ ਇਫੈਕਟ ਨਹੀਂ ਹੈਗਾ। ਜੇ ਫਾਇਦਾ ਨਹੀਂ ਨਾ ਤੇ ਸਾਈਡ ਇਫੈਕਟ ਵੀ ਨਹੀਂ ਹੈਗਾ ਇਸ ਤੇਲ ਦਾ।
ਸਾਰੀਆਂ ਹੀ ਚੰਗੀਆਂ ਚੀਜ਼ਾਂ ਪਈਆਂ ਵਾ ਇਹਦੇ ਵਿੱਚ, ਕੋਈ ਮਾੜੀ।
ਸਾਰੀਆਂ ਚੀਜ਼ਾਂ ਚੰਗੀਆਂ ਵਾ। ਇੱਕ ਵਾਰ ਫੇਰ ਰਿਪੀਟ ਕਰਦੇ ਮੰਮੀ, ਕੀ ਕੀ ਸੀ? ਇੱਕ ਉਹ ਬੈਂਡ ਵਾਜੇ ਜੇ ਵਾਲੇ ਮੇਥੇ
ਇਹਦੇ ਵਿੱਚ ਪਾਇਆ ਮੇਥੇ, ਮਤਲਬ ਆਮ ਵੀਡੀਓ ਦੇ ਵਿੱਚ ਆਪਾਂ ਵੀਡੀਓ ਵੇਖੀ ਦੀਆਂ ਮੇਥੀ ਦਾਣਾ ਕਹਿ ਦਿੰਦੇ ਆ, ਪਰ ਆਪਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਮੇਥੇ ਕਹਿੰਦੇ ਆ, ਕਿਉਂਕਿ ਮੇਥੀ ਕਿ ਨਹੀਂ, ਪੰਜਾਬ ਸਾਰੇ 'ਚ ਹੀ ਜ਼ਿਆਦਾ ਮੇਥੇ ਕਹਿੰਦੇ।
ਮਾਝੇ ਚ।
ਮੇਥੀ ਕਹਿੰਦੇ ਜਿਹੜਾ ਬਰੀਕ ਦਾਣਾ ਹੁੰਦਾ ਵਾ ਉਹਨੂੰ, ਤੇ ਇਹਨੂੰ ਕਹਿੰਦੇ ਮੇਥੇ।
ਹਾਂਜੀ, ਇਹਦੇ ਵਿੱਚ ਇੱਕ ਉਹ ਅੱਗੇ ਫੁੱਲ, ਕੜੀ ਪੱਤਾ ਤੇ ਮੇਥੇ ਦਾਣਾ, ਮੇਥਾ,
ਮੇਥੇ ਤੇ ਨਾਲ ਆਪਣੇ ਕਲੌਂਜੀ, ਜਿਹਨੂੰ ਆਪਣਾ ਪਿਆਜ਼ ਬੀਜੀ ਦੇ ਨਾ, ਜਿਹਦੇ ਨਾਲ ਗੰਢੇ ਦਾ ਬੀ ਹੁੰਦਾ ਜਿਹੜਾ ਉਹ ਕਲੌਂਜੀ।
ਅੱਛਾ ਉਹ ਪਾਉਣਾ, ਫਿਰ ਭੁੰਨਣਾ ਤੇ ਇਦਾਂ ਸਾੜ ਲੈਣਾ ਇਹਨੂੰ ਜੀ।
ਹਾਂ, ਜੇ ਆਪਾਂ ਕੱਲੇ ਫੁੱਲ ਪਾ ਕੇ, ਮਤਲਬ ਜਿੱਦਾਂ ਭੂਆ ਨੇ ਬਣਾਇਆ ਵਾ ਨਾ, ਕੱਲੇ ਫੁੱਲ ਪਾ ਕੇ, ਉਹ ਉਹਨੇ ਪੁਣਿਆ ਨਹੀਂ ਆ ਉਹਨੇ।
ਨਾਰੀਅਲ ਤੇਲ ਵੀ ਪਾਉਣਾ ਜੀ, ਪਿਓਰ ਗਿਰੀ ਦਾ। ਹਾਂ ਮੰਮੀ।
ਬੜੀ ਗਰਮੀ ਹੋ, ਬੜੀ ਗਰਮੀ ਹੋ।
ਐਵੇਂ ਕੌਫੀ ਉਹ ਤੇਲ ਆ, ਉਹ ਕੌਫੀ ਦਾ ਤੇ ਡਿਫਰੈਂਟ ਹੀ ਨਹੀਂ ਹੈ।
ਚਲੋ ਜੀ, ਚੰਗਾ ਜੀ ਮੰਮੀ, ਤੁਸੀਂ ਪਹੁੰਚੋ ਗੁਰੂ ਘਰ, ਫਿਰ ਮੈਂ ਵੀ ਕੰਮ ਕਰਕੇ ਤੁਹਾਡੇ ਮਗਰੇ ਆ ਗਿਆ।
ਹਾਂ।
ਤੇ ਆਪਾਂ ਜੀ ਅੱਜ ਚੱਲੇ ਆ, ਸਾਡੇ ਪਿੰਡ ਮੇਲਾ ਵਾ ਤੇ ਮੇਲੇ ਦੀਆਂ ਪੂਰੀਆਂ ਤਿਆਰੀਆਂ ਕਰ ਲਈਆਂ ਵਾ ਆਪਾਂ ਹੁਣ, ਤੇ ਮੇਲਾ ਵੇਖਦੇ ਨਾਲ ਤੁਹਾਨੂੰ ਵੀ ਦਿਖਾਉਣੇ ਆ। ਤੇ ਬਾਹਰ ਵੇਖੋ ਜੀ ਮੌਸਮ ਐਂਡ ਆ।
ਅਹ ਮੰਨੂ ਭੂਆ ਨੇ ਬਣਾਇਆ, ਉਹਨੇ ਇਕੱਲੇ ਫੁੱਲਾਂ ਦੇ ਹੀ, ਉਹ ਕਹਿੰਦੀ ਵੀ ਮੈਂ ਵਰਤਿਆ ਵਾ ਕਾ ਫੁੱਲਾਂ ਕੱਲਿਆਂ ਦਾ ਤੇਲ।
ਮੈਂ ਸਾਡੀ ਫੈਮਿਲੀ ਚੋਂ ਇੱਕ ਪਰਸਨ ਨੇ ਵਰਤਿਆ ਵਾ ਜੀ।
ਆ ਉਹਨੇ ਨਾ ਕੜੀ ਪਾਈ ਪੱਤਾ ਪਾਇਆ ਸੀ, ਨਾ ਮੇਥਾ ਮੇਥੇ ਪਾਏ, ਨਾ ਕਲੌਂਜੀ ਪਾਈ।
ਮੈਂ ਕੱਲੇ ਉਹ ਫੁੱਲ ਤੇ ਨਾਰੀਅਲ ਦਾ ਤੇਲ।
ਹਾਂ, ਤੇ ਮਤਲਬ ਉਹ ਧੌਲਿਆਂ ਵਾਸਤੇ ਨਹੀਂ ਵਰਤਿਆ, ਉਹ ਮਤਲਬ ਕਿ ਜਿੱਦਾਂ ਬੱਚ- ਅਹ ਵਾਲਾਂ ਦੀ ਗਰੋਥ ਹੁੰਦੀ ਆ ਤੇ ਵਾਲ ਸਿਲਕੀ ਤੇ ਵਧੀਆ ਹੁੰਦੇ ਆ।
ਹਾਂਜੀ।
ਸਿੰਮੂ ਤੇ ਵਰਤਿਆ, ਭੂਆ ਆਂਦੀ ਵੀ ਬਹੁਤ।
ਮੰਮੀ, ਆਪਾਂ ਤੁਹਾਡਾ ਚੈਨਲ ਖੋਲ ਦੇਣਾ ਉਹ ਵਾਲਾ।
ਨਹੀਂ ਨਹੀਂ, ਆਪਣਾ ਇਹੋ ਹੀ ਚੰਗਾ ਵਾ, ਕਿਉਂਕਿ ਆਪਾਂ ਨੂੰ ਇੰਨੀਆਂ ਰੈਸਪੀਆਂ ਬਾਰੇ ਨਹੀਂ ਪਤਾ।
ਚਲੋ ਜੀ, ਮਿਲਦੇ ਆ ਜੀ ਅਗਲੇ ਵਲੌਗ ਦੇ ਵਿੱਚ। ਚੰਗਾ ਜੀ ਮੰਮੀ ਜੀ, ਸਤਿ ਸ੍ਰੀ ਅਕਾਲ।
ਬਣਾ ਕੇ।
ਤੁਸੀਂ ਪਹੁੰਚ।
ਬਾਏ, ਸਤਿ ਸ਼੍ਰੀ ਅਕਾਲ।